ਚਾਹੇ ਗੱਡੀ ਤੁਸੀਂ ਕਬਾੜ ਚੋਂ ਲਿਆਇਓ, ਆਪਾਂ ਉਹਨੂੰ ਵੀ ਨਵੇਂ ਵਰਗੀ ਬਣਾ ਦਿਆਂਗੇ। ਆਪਣੇ ਕੋਲੇ ਮੰਨ ਲਓ ਕੈਮੀਕਲ ਹੀ ਇਹੋ ਜਿਹੇ ਆ ਵੱਡੇ ਭਾਈ ਵੀ ਆਪਾਂ ਉਹਨਾਂ ਦੇ ਮੰਨ ਲਓ ਜਰੀਏ ਆਪਾਂ ਗੱਡੀ ਨੂੰ ਨਵੀਂ ਦੱਸ ਦਿੰਨੇ ਆ।
ਜੀ
ਉਹ ਬਾਹਰੋਂ ਆਪਾਂ ਨੂੰ ਭੇਜਦੇ ਆ ਇਹ ਕੈਮੀਕਲ, ਇੱਥੋਂ ਤੁਹਾਨੂੰ ਕਿਤੋਂ ਨਹੀਂ ਮਿਲਣਾ।
ਜੀ
ਮੈਂ ਜਿੱਦਣ ਇਹਨੂੰ ਗੱਡੀ ਆਈ ਸੀਗੀ, ਇਹਨੂੰ ਦੇਖਣ ਨੂੰ ਜੀ ਨਹੀਂ ਕਰਦਾ ਸੀਗਾ, ਅੱਜ ਤੁਹਾਡੇ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ
car wash ਤਾਂ ਤੁਸੀਂ ਮੰਨ ਲਓ ਦੇਖੇ ਹੋਣਗੇ, ਅੱਜ ਕੱਲ ਪਿੰਡ ਪਿੰਡ ਇੱਕ ਇੱਕ ਦੋ ਦੋ ਹੈਗੇ ਹੀ ਆ।
ਜੀ।
ਆਪਣਾ ਵੱਖਰਾ ਜਿਹਾ ਮੰਨ ਲਓ ਕੰਮ ਆਗਾ। ਹਾਂਜੀ, ਨਾ ਨਾ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਨਾ ਹੀ ਜ਼ਿਆਦਾ ਟਾਈਮ ਲੱਗਦਾਗਾ, ਖਰਚਾ ਵੀ ਜ਼ਿਆਦਾ ਨਹੀਂ ਹੈਗਾ।
ਇੰਜਨ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜਾਂ ਕੋਈ ਹੋਰ? ਜੀ
ਜੇ ਆਪਾਂ ਆਖ ਕੇ ਵੀ ਹਜ਼ਾਰਾਂ 'ਚ ਹੀ ਆ, ਮੰਨ ਲਓ ਸੌਆਂ 'ਚ ਹੀ ਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, car wash ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਜਿਹੜਾ toor car wash ਹੈ ਇਹਦੇ ਵਿੱਚ ਵੱਖਰਾ ਕੀ ਆ, ਜਿਵੇਂ ਗੱਡੀ ਨੂੰ ਬਾਹਰੋਂ ਧੋਂਦੇ ਆ, ਬਾਈ ਹੋਰੀ ਗੱਡੀ ਦੇ ਇੰਜਨ ਨੂੰ ਨਵੀਂ ਜ਼ਿੰਦਗੀ ਦਿੰਦੇ ਆ ਤੇ ਬਹੁਤ ਹੀ ਸੋਹਣਾ, ਤੇ ਜਿਵੇਂ ਮਰੂਤੀ ਦਾ ਦੇਖ ਵੀ ਸਕਦੇ ਹੋ ਨਾ, ਇੱਕ ਨੰਬਰ ਕੰਮ ਬਾਈ ਹੋਰੀ ਕਰਦੇ ਆ। ਤੇ ਅੱਗੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਡਿਟੇਲ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਬਹੁਤ ਬਹੁਤ ਧੰਨਵਾਦ ਤੁਸੀਂ ਬਾਈ ਸਾਨੂੰ ਸਮਾਂ ਦਿੱਤਾ।
ਜੀ ਬਾਈ ਜੀ, ਧੰਨਵਾਦ ਜੀ। ਜੀ ਤੂਰ ਸਾਹਿਬ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਨਾ ਆਪਣੀ ਲੋਕੇਸ਼ਨ ਵੀ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਹਾਂਜੀ ਹਾਂਜੀ ਆਪਾਂ ਵੀਰੇ ਪਿੰਡ ਇਹ ਠੂਰ ਆ ਤੇ ਮੰਗਲ ਠੂਰ ਦਾ ਨਾਂ ਤੋਂ ਜਾਣਿਆ ਜਾਂਦਾ ਜੀ, ਇਹ ਬਹੁਤ ਮਸ਼ਹੂਰ ਪਿੰਡ ਆ ਤੇ ਜ਼ਿਲ੍ਹਾ ਲੁਧਿਆਣਾ ਜੀ, ਤਹਿਸੀਲ ਜਗਰਾਉਂ ਆ।
ਜੀ ਠੀਕ ਹੈ ਜੀ। ਜੀ, ਤਹਿਸੀਲ ਜਗਰਾਉਂ ਆ, ਬਰਨਾਲਾ ਮੋਗਾ ਰੋਡ ਦੇ ਬਿਲਕੁਲ ਨੇੜੇ ਪਿਆ ਦਾ।
ਹਾਂਜੀ ਹਾਂਜੀ, ਰੋਡ ਆ ਬਰਨਾਲਾ ਮੋਗਾ ਰੋਡ ਜਾਂਦਾ ਜੀ, ਇਹ ਥੋੜਾ ਜਿਹਾ ਹਟਮਾ ਰਹਿ ਜਾਂਦਾ ਇੱਥੋਂ, ਮੰਨ ਲਓ ਬਰਨਾਲੇ ਨੂੰ ਵੀ ਰੋਡ ਜਾਂਦਾ, ਇਹ ਕਸਬਾ ਜਿਹਾ ਵੀਰੇ ਇੱਕ।
ਜੀ ਜੀ ਠੀਕ ਹੈ ਬਾਈ ਜੀ। ਬਾਈ ਜੇ ਗੱਲ ਕਰੀਏ ਨਾ, car wash ਸਟੇਸ਼ਨ ਤਾਂ ਬਹੁਤ ਨੇ, ਮਤਲਬ ਹਰ ਇੱਕ ਸ਼ਹਿਰ 'ਚ ਹਰ ਇੱਕ ਪਿੰਡ 'ਚ ਖੁੱਲਿਆ ਹੋਇਆ, ਵੀ ਆਪਣੇ car wash ਸਟੇਸ਼ਨ ਦੇ ਵਿੱਚ ਕੀ ਫਰਕ ਆ, ਵੀ ਆਪਾਂ ਕਿਹੜਾ ਕੰਮ ਕਰਦੇ ਆ ਜ਼ਿਆਦਾ?
ਹਾਂਜੀ ਹਾਂਜੀ ਵੀਰੇ। ਵੀਰੇ ਤੁਸੀਂ ਅੱਜ ਕੱਲ੍ਹ ਦੇਖਦੇ ਆ ਵੀ ਗੱਡੀਆਂ ਦਾ ਬਹੁਤ ਟ੍ਰੈਂਡ ਹੋ ਗਿਆ ਹਨਾ।
ਜੀ ਜੀ ਬਾਈ
ਅੱਜ ਕੱਲ੍ਹ ਗੱਡੀਆਂ ਵੀ ਇੱਕ ਬੱਚਿਆਂ ਦੀ ਤਰ੍ਹਾਂ, ਜਵਾਕਾਂ ਦੀ ਤਰ੍ਹਾਂ ਲੋਕ ਸ਼ੌਂਕ ਆ ਜਿਹਨੂੰ ਆਪਾਂ ਕਹਿ ਦਿੰਦੇ ਆ, ਰੱਖੀਆਂ ਜਾਂਦੀਆਂ ਹਨਾ।
ਜੀ। ਹਾਂਜੀ
ਵੀ ਉਹਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਇਹ ਕੰਮ, ਚਲੋ ਮਾਲਕ ਨੇ ਬਾਂਹ ਫੜੀ ਆ ਆਪਣੀ ਹਨਾ, ਤੇ ਆਪਾਂ ਸਟਾਰਟ ਕਰਿਆ।
ਜੀ ਬਾਈ
ਬਾਕੀ ਤੁਹਾਡੇ ਵਰਗੇ ਭੈਣ ਭਰਾਵਾਂ ਸਾਰਿਆਂ ਨੇ ਬਾਂਹ ਫੜਦੇ ਆ, ਆਪਾਂ ਨੂੰ ਬਹੁਤ ਸਾਥ ਦਿੰਦੇ ਆ, ਜਿੰਨੇ ਵੀ ਆਪਣੇ ਯਾਰ ਦੋਸਤ ਆ, ਮਿੱਤਰ ਆ, ਸੱਜਣ ਬੇਲੀ ਆ ਹਨਾ।
ਜੀ ਬਾਈ ਜੀ ਬਾਈ ਜੀ
ਤੇ ਤਾਂ ਹੀ ਮੰਨ ਲਓ ਉਹ ਉਹਨਾਂ ਦੀਆਂ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਈਏ ਆਪਾਂ ਇਹ ਕੰਮ ਸ਼ੁਰੂ ਕਰਿਆ ਇਹ।
ਠੀਕ ਹੈ ਜੀ।
ਹਾਂ,
ਇਹਦੇ ਵਿੱਚ ਬਾਈ ਆਪਾਂ ਕਿਹੜੇ ਕਿਹੜੇ ਕੰਮ ਕਰਦੇ ਆ, ਵੀ ਇਕੱਲੇ ਇੰਜਣ ਦਾ ਆ ਗਿਆ ਜਾਂ ਸਾਰਾ ਮਤਲਬ?
ਆਪਾਂ ਵੀਰੇ ਮੰਨ ਲਓ ਸਾਰਾ ਅੰਦਰੋਂ ਡਰਾਈ ਕਲੀਨ ਵੀ ਕਰਦੇ ਆ। ਚਲੋ car wash ਤਾਂ ਤੁਸੀਂ ਮੰਨ ਲਓ ਦੇਖੇ ਹੋਣਗੇ, ਅੱਜ ਕੱਲ੍ਹ ਪਿੰਡ ਪਿੰਡ ਇੱਕ ਇੱਕ ਦੋ ਦੋ ਹੈਗੇ ਹੀ ਆ ਹਨਾ, ਘਰ ਘਰ ਹੀ ਕੰਮ ਕਰੀ ਜਾਂਦੇ ਆ ਲੋਕ, ਪਰ ਆਪਣਾ ਵੱਖਰਾ ਜਿਹਾ ਮੰਨ ਲਓ ਕੰਮ ਆਗਾ।
ਠੀਕ ਹੈ ਜੀ। ਜੀ ਬਿਲਕੁਲ ਜੀ। ਜੀ
ਠੀਕ ਆ, ਆਪਾਂ ਜਿਹੜੇ ਇੰਜਣ ਆ, ਇੰਜਣ ਤੁਸੀਂ ਆ ਦੇਖਿਆ ਹੀ ਹੋਣਾ, ਗੱਡੀ ਜਮਾਂ ਨਵੀਂ, ਇਹ ਜਮਾਂ ਜਿੱਦਣ ਇਹਨੂੰ ਗੱਡੀ ਆਈ ਸੀਗੀ, ਇਹਨੂੰ ਦੇਖਣ ਨੂੰ ਜੀ ਨਹੀਂ ਕਰਦਾ ਸੀਗਾ, ਅੱਜ ਤੁਹਾਡੇ ਸਾਹਮਣੇ ਆ, ਆਪਾਂ ਤੁਹਾਨੂੰ ਕਰਕੇ ਵੀ ਦਿਖਾ ਦਿੰਨੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਜੀ
ਆਪਣੇ ਕੋਲੇ ਮੰਨ ਲਓ ਕੈਮੀਕਲ ਹੀ ਇਹੋ ਜਿਹੇ ਆ ਵੱਡੇ ਭਾਈ ਵੀ ਆਪਾਂ ਉਹਨਾਂ ਦੇ ਮੰਨ ਲਓ ਜਰੀਏ ਆਪਾਂ ਗੱਡੀ ਨੂੰ ਨਵੀਂ ਦੱਸ ਦਿੰਦੇ ਆ।
ਜੀ ਜੀ। ਜਿਵੇਂ ਬਾਹਰੋਂ ਤਾਂ ਕਹਿੰਦੇ ਹੁੰਦੇ ਨਾ ਵੀ ਆਪਾਂ ਚੌਂਕਣ ਲਾ ਲੈਂਦੇ ਆ, ਪਰ ਅੰਦਰੋਂ ਇੰਜਨ ਨੂੰ ਕੱਲੀ ਕੱਲੀ ਚੀਜ਼ ਨੂੰ ਤੁਸੀਂ ਆ ਜਿਵੇਂ ਹੁਣ ਮਰੂਤੀ ਹੈਗੀ ਤੇ ਮਤਲਬ ਮਾਡਲ ਵੀ ਕਾਫੀ ਪੁਰਾਣਾ ਤੇ ਜਮਾਂ ਹਾਂ ਜਮਾਂ ਐ ਚੌਂਕਣ ਲਾਦੀ ਇੱਕ ਇੱਕ ਢੱਕਣ ਤੱਕ, ਕਿਤੇ ਕੋਈ ਜਰ ਜੁਰ ਸਭ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਕਾਫੀ ਪੁਰਾਣੀ ਆ। ਬਿਲਕੁਲ ਜੀ। ਨਾ ਜੀ ਨਾ।
ਜੀ।
ਹਾਂਜੀ
ਤੇ ਬਈ ਇਹ ਜੇ ਹੁਣ ਗੱਲ ਕਰੀਏ ਵੀ ਇਹਦੇ ਵਾਸਤੇ ਜਿਵੇਂ ਇਹ ਕਰਦੇ ਹਾਂ ਆਪਾਂ ਤੇ ਇੰਜਨ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜਾਂ ਕੋਈ ਹੋਰ?
ਹਾਂਜੀ। ਨਾ ਨਾ, ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਨਾ ਹੀ ਜ਼ਿਆਦਾ ਟਾਈਮ ਲੱਗਦਾ ਗਾ।
ਜੀ।
ਆਪਣਾ ਦੋ ਦੋ ਤਿੰਨ ਘੰਟਿਆਂ ਦਾ ਸਾਰਾ ਪ੍ਰੋਸੈਸ ਆ ਜੀ ਇਹ।
ਠੀਕ ਹੈ ਜੀ। ਆ ਸਾਰਾ ਪੂਰਾ ਇੰਜਨ ਸਾ।
ਬੰਦਾ ਚਾਹੇ, ਹਾਂਜੀ ਹਾਂਜੀ, ਕੋਈ ਜ਼ਿਆਦਾ ਖਰਚਾ ਵੀ ਜ਼ਿਆਦਾ ਨਹੀਂ ਹੈਗਾ।
ਠੀਕ ਹੈ
ਜੇ ਆਪਾਂ ਆਖ ਕੇ ਵੀ ਹਜ਼ਾਰਾਂ 'ਚ ਹੀ ਆ, ਮੰਨ ਲਓ ਸੌਆਂ 'ਚ ਹੀ ਆ ਆਪਾਂ, ਕਿਉਂਕਿ ਆਪਣੇ ਸੱਜਣ ਬੇਲੀ ਹੀ ਹੁੰਦੇ ਆ ਜਿਹੜੇ ਆਪਣੇ ਕੋਲ ਆਉਂਦੇ ਆ।
ਜੀ। ਠੀਕ ਹੈ,
ਅੱਜ ਕੱਲ੍ਹ ਗਾਹਕ ਕੌਣ ਆ ਕੇ, ਜਿਹੜਾ ਮਿੱਤਰ ਆ ਤੁਹਾਡਾ, ਹੈ ਨਾ।
ਠੀਕ ਹੈ। ਸਭ ਜਿਹੜਾ ਮਿੱਤਰ ਆ, ਬਿਲਕੁਲ ਜੀ। ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈਗੀ ਜਿਹੜੇ ਸ਼ੌਂਕੀ ਆਉਂਦੇ ਨੇ, ਜਿਹੜੇ ਕਹਿੰਦੇ ਆ ਵੀ ਸਾਡੀ ਗੱਡੀ ਦਾ ਇੰਜਨ ਵੀ ਐਂ ਚੌਂਕਦਾ ਹੋਵੇ ਜਿਵੇਂ ਸਾਡੀ ਗੱਡੀ ਅੰਦਰੋਂ ਆ ਜਾਂ ਬਾਹਰੋਂ ਆ ਗਈ।
ਹਾਂ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਤੇ ਬਾਈ ਜੇ ਹੁਣ ਗੱਲ ਕਰੀਏ ਵੀ ਤੁਹਾਡੇ ਕੋਲ ਤਾਂ ਬਹੁਤ ਪੁਰਾਣੀਆਂ, ਕਹਿੰਦੇ ਪੰਜਾਹ ਪੰਜਾਹ ਸਾਲ ਪੁਰਾਣੀਆਂ ਗੱਡੀਆਂ ਵੀ ਆਉਂਦੀਆਂ ਹੋਣਗੀਆਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੀ
ਆਹ ਦੇਖ ਲਓ, ਹੁਣ ਆਪਾਂ ਆਹ ਗੱਡੀ ਖੜੀ ਆ, ਆਪਾਂ ਇਹਨੂੰ ਕਰਕੇ ਦਿਖਾ ਸਕਦੇ ਹਾਂ।
ਜੀ। ਠੀਕ ਹੈ ਜੀ। ਅੱਗੇ ਥੋੜ੍ਹਾ ਜਿਹਾ ਕਰਕੇ ਦਿਖਾਉਣੇ ਤੇ ਵਿੱਚ ਸ਼ਾਰਟ ਲਾਵਾਂਗੇ ਬਾਈ ਦੋਸਤੋ।
ਹਾਂਜੀ।
ਹਾਂਜੀ ਬਾਈ, ਇਹ ਬਾਈ ਫਿਰ ਕੈਮੀਕਲ ਇਹ ਇੱਥੋਂ ਲੋਕਲ ਹੀ ਮੰਗਾਉਣੇ ਜਾਂ ਫਿਰ?
ਨਹੀਂ ਜੀ ਨਹੀਂ, ਇਹ ਨਾ ਆਪਾਂ ਨੂੰ ਮਿੱਤਰ ਆਪਣੇ ਉਹ ਬਾਹਰੋਂ ਆਪਾਂ ਨੂੰ ਭੇਜਦੇ ਆ।
ਜੀ।
ਇਹ ਕੈਮੀਕਲ ਇੱਥੋਂ ਤੁਹਾਨੂੰ ਕਿਤੋਂ ਨਹੀਂ ਮਿਲਣਾ। ਇਹ ਇਹ ਇਕੱਲੇ ਆਪਣੇ ਕੋਲੇ ਹੀ ਆਉਂਦਾ ਗਾ, ਹੋਰ ਕਿਤੋਂ ਨਹੀਂ ਮਿਲਣਾ ਗਾ।
ਠੀਕ ਹੈ ਜੀ।
ਆਹ ਦੇਖੋ ਜਿਵੇਂ ਹੁਣ ਦੋਸਤੋ ਆਹ ਪਾਈਪ ਆ, ਇਹ ਪਾਈਪ ਨੂੰ ਵੀ ਨਵੀਂ ਦੱਸ ਦੇ ਦੂਗਾ ਇਹ ਇਹ ਜਿਹੜਾ ਕੈਮੀਕਲ ਆ।
ਠੀਕ ਹੈ ਜੀ। ਜੀ। ਠੀਕ ਹੈ ਬਾਈ, ਕਰਕੇ ਦਿਖਾਇਓ ਬਾਈ, ਦੇਖਦੇ ਹਾਂ।
ਹਾਂਜੀ,
ਠੀਕ ਹੈ ਜੀ। ਮਤਲਬ ਸਿਉਣੇ ਵਾਂਗੂ ਚੌਂਕਣ ਲਾ ਆਂਦਾ ਇਹ।
ਆਹ ਦੇਖੋ। ਹਾਂਜੀ
ਕਮਾਲ ਕੈਮੀਕਲ ਦਾ ਤੇ ਦੂਜਾ ਕਮਾਲ ਬਾਈ ਦੇ ਕਾਰੀਗਰਾਂ ਦਾ। ਵੀ ਮਿੱਤਰੋ ਗਾਹਾਂ ਦਿਖਾਉਣੇ ਆ। ਤੇ ਬਾਈ ਇਹ ਜਿਵੇਂ ਤੁਸੀਂ ਘੰਟਿਆਂ ਦੇ ਵਿੱਚ ਦੱਸਿਆ ਪ੍ਰੋਸੈਸ, ਤੇ ਕੋਈ ਮਰਜ਼ੀ ਜਿਵੇਂ ਪੰਦਰਾਂ ਵੀਹ ਸਾਲ ਹੋ ਗਏ ਗੱਡੀ ਖੜੀ ਨੂੰ ਜਾਂ ਕਿਸੇ ਦੇ ਰੌਲੇ ਵਾਲੀ ਗੱਡੀ ਖੜੀ ਹੁੰਦੀ ਕਹਿੰਦੇ ਥਾਣੇ 'ਚ।
ਹਾਂਜੀ। ਮੈਂ ਕਹਿੰਦਾ ਵੀਰ ਜੀ, ਚਾਹੇ ਗੱਡੀ ਤੁਸੀਂ ਕਬਾੜ ਚੋਂ ਲਿਆਇਓ, ਆਪਾਂ ਉਹਨੂੰ ਵੀ ਨਵੇਂ ਵਰਗੀ ਬਣਾ ਦਿਆਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ ਇੱਕ ਵਾਰ ਦਿਖਾ ਦਈਏ।
ਆਹ ਦੇਖੋ ਜੀ, ਉਹੀ ਪਾਈਪ ਆ।
ਕਿਆ ਬਾਤ ਹੈ ਜੀ। ਪੈਪ ਦੇਖੋ ਜੀ, ਸਿਲਵਰ ਜਮਾਂ ਚੌਂਕਾ ਮਾਰਦੀ ਹੈ, ਜਿਵੇਂ ਜਮਾਂ ਤਾਜ਼ੀ, ਮਤਲਬ ਜਿਵੇਂ ਕੰਪਨੀ ਨੇ ਪਾਈ ਹੁੰਦੀ ਹੈ। ਇਹਦਾ ਮਤਲਬ ਇੱਕ ਤਰ੍ਹਾਂ ਦਾ ਜੇ ਹਨਾ ਵੀ ਕੈਮੀਕਲ ਤੇਜ਼ਾਬ ਹੀ ਹੈ, ਜਿੱਥੇ ਲੱਗ ਗਿਆ ਕੱਢਤਾ ਸਫਾਈ ਬਸ ਨਾਲ।
ਇਹਦਾ ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ।
ਠੀਕ ਹੈ ਜੀ।
ਜੇ ਆਪਾਂ ਆਖੀਏ ਚਾਹੇ ਅੱਖ 'ਚ ਪੈ ਜੇ, ਮੂੰਹ 'ਚ ਪੈ ਜੇ, ਕੋਈ ਨੁਕਸਾਨ ਨਹੀਂ ਗਾ।
ਠੀਕ ਹੈ।
ਮੰਨ ਲਓ ਇਹਨੇ ਮੈਲ ਹੀ ਪੱਟਣੀ ਆ, ਗੰਦਗੀ ਪੱਟਣੀ ਆ, ਹੋਰ ਇਹਦਾ ਕੋਈ ਨੁਕਸਾਨ ਨਹੀਂ।
ਠੀਕ ਹੈ ਜੀ। ਗੰਦਗੀ ਉੱਬਲ ਲਾ ਦਿੰਦਾ ਬਸ ਸਾਰੀ, ਹਨਾ ਬਾਈ।
ਹਾਂਜੀ, ਕੋਈ ਮੰਨ ਲਓ ਰੰਗ ਨੂੰ ਕੋਈ ਡਿਫੈਕਟ ਨਹੀਂ ਕਰਦੀ ਇਹ।
ਠੀਕ ਹੈ ਬਾਈ ਜੀ। ਜੀ।
ਕੋਈ ਮੰਨ ਲਓ ਕਹਿ ਕਹਿ ਦਿੰਦੇ ਆ ਵੀ ਇਹ ਬਾਈ ਥੋੜ੍ਹਾ ਸਮਾਂ ਪੈ ਕੇ ਰੰਗ ਖਰਾਬ ਕਰ ਦੂ, ਆਪਣੀ ਹਰੇਕ ਤਰ੍ਹਾਂ ਗਾਰੰਟੀ ਹੋਊਗੀ ਵੀਰ ਜੀ।
ਠੀਕ ਹੈ ਜੀ।
ਜੇ ਆਪਾਂ ਤੋਂ ਤੁਸੀਂ ਕੰਮ ਕਰਾਉਂਗੇ, ਹਰੇਕ ਤਰ੍ਹਾਂ ਗਾਰੰਟੀ ਆਪਾਂ ਲਿਖ ਕੇ ਦੇਣ ਨੂੰ ਤਿਆਰ ਆ।
ਜੀ। ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇੰਜਨ ਨੂੰ ਪ੍ਰੋਬਲਮ ਆ ਗਈ ਜਾਂ ਇਹ ਆ ਗਈ ਵੀ ਇਹਦੇ ਕਰਕੇ ਇਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ।
ਨਾ ਜੀ ਨਾ, ਨਾ ਜੀ ਨਾ, ਕੋਈ ਦਿੱਕਤ ਨਹੀਂ ਜੀ।
ਤੇ ਸਭ ਤੋਂ ਵੱਡੀ ਗੱਲ ਆ ਵੀ ਚੀਜ਼ ਜਿਹੜੀ ਚੌਂਕਦੀ ਮਿਲੂਗੀ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ।
ਜੀ।
ਆਹ ਦੇਖਿਆ ਹੀ ਆ ਹੁਣ ਤੁਹਾਡੇ ਸਾਹਮਣੇ ਆ ਜੀ।
ਹਾਂਜੀ ਬਾਈ, ਜੇ ਆਪਾਂ ਦੇਖੀਏ ਬਾਈ ਆਹ ਗੋਡੇ ਕਹਿੰਦੇ ਇਹਨੂੰ ਹਨਾ, ਤੇ ਇਹ ਜਿਵੇਂ ਹੁਣ ਪੂਰਾ ਜਰਨ ਵਾਲਾ ਖਰਾਬ ਹੋ ਰਿਹਾ ਹੈਗਾ, ਇਹਨੂੰ ਵੀ ਇੱਕ ਪਾਸਾ ਆਪਾਂ ਉੱਪਰੋਂ ਕਰਕੇ ਦਿਖਾ ਦਈਏ ਨਾ ਥੋੜਾ ਜਿਹਾ।
ਹਾਂਜੀ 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 ਹਾਂਜੀ, ਕਰ ਦਿੰਦੇ ਆ ਵੀਰੇ ਆਪਾਂ।
ਜੀ ਜੀ।
ਆ ਲਓ ਵੀ ਮਿੱਤਰੋ, ਥੱਲਿਓਂ ਤੁਹਾਨੂੰ ਦਿਖਾਵਾਂਗੇ ਜਿਵੇਂ ਉਵੇਂ ਪਿਆਗਾ, ਉੱਪਰੋਂ ਉੱਪਰੋਂ ਸਾਫ਼ ਕਰਾਂਗੇ। ਬਹੁਤ ਤਗੜਾ ਮਤਲਬ ਕੈਮੀਕਲ ਆ ਬਾਈ ਕੋਲ, ਤੇ ਜਿਹੜਾ ਜਮਾਂ ਨਾਲ ਦੀ ਨਾਲ ਗੱਡੀ ਦੀ ਨਾ
ਪਾਣੀ ਦਾ।
ਇੰਜਨ ਨੂੰ ਜਾਣ ਦੇ ਜਾਂਦਾ। ਲਓ ਵੀ ਮਿੱਤਰੋ, ਬਾਈ ਉਹਨਾਂ ਨੇ ਆ ਸਫਾਈ ਕੀਤੀ ਆ, ਦੇਖਦੇ ਆ ਵੀ ਕਿਵੇਂ। ਲਓ ਜੀ, ਹੁਣ ਤੁਸੀਂ ਬਿਲਕੁਲ ਇੱਥੋਂ ਦੇਖੋ ਕਿੰਨੀ ਮੈਲ ਹੈਗੀ, ਤੇ ਉਰੇ ਹਜੇ ਮਾਰਿਆ ਜਿੱਥੇ ਜਰ ਜਰ ਉਹ ਰਹਿ ਗਈ, ਦੂਜਾ ਜਿੱਥੇ ਰੰਗ ਆਏ ਬਣਾਤੀ ਜਮਾ ਗੱਲ, ਹਨਾ ਬਾਈ?
ਹਾਂਜੀ ਹਾਂਜੀ
ਬਾਈ ਹੁਣ ਇੱਕ ਗੱਲ ਹੋਰ ਖਾਸ ਹੈਗੀ ਵੀ ਜਿਨ੍ਹਾਂ ਕੋਲੇ ਜ਼ਿਆਦਾ ਪੁਰਾਣੇ ਇੰਜਨ ਵਾਲੀਆਂ ਗੱਡੀਆਂ ਖੜੀਆਂ, ਕਈ ਵਾਰ ਕਬਾੜ 'ਚ ਖੜੀ ਹੁੰਦੀ ਆ ਜਾਂ ਕੋਈ ਗੱਡੀਆਂ ਵਾਲੇ ਡੀਲਰਾਂ ਕੋਲੇ ਖੜੀਆਂ ਹੁੰਦੀਆਂ ਨੇ, ਤੇ ਜੇ ਉਹ ਇੱਥੇ ਨਹੀਂ ਲਿਆ ਸਕਦੇ ਹਟੂਰ ਪਿੰਡ, ਵੀ ਉਹ ਆਪਦੇ ਉੱਥੇ ਕਰਾਉਣਾ ਚਾਹੁੰਦੇ ਕੰਮ, ਉੱਥੇ ਵੀ ਕਰ ਦਾਂਗੇ ਬਾਈ?
ਹਾਂਜੀ ਹਾਂਜੀ ਵੀਰੇ। ਹਾਂਜੀ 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 ਕਰ ਦੇਵਾਂਗੇ। ਜੇ ਮੰਨ ਲਓ ਦੋ ਤਿੰਨ ਚਾਰ ਗੱਡੀਆਂ ਇਕੱਠੀਆਂ ਹੋਣਗੀਆਂ ਨਾ, ਫੇਰ ਹੀ ਆਇਆ ਫਾਇਦਾ, ਕਿਉਂਕਿ ਹੁਣ ਸਾਨੂੰ ਲੇਬਰ ਵੀ ਪੈਣੀ ਆ ਵੀਰੇ, ਜਾਣਾ ਆਉਣਾ ਵੀ ਆ, ਮਹਿੰਗਾਈ ਦਾ ਸਮਾਂ ਗਾ, ਤੁਸੀਂ ਆਪ ਸਿਆਣੇ ਹੋ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਬਾਈ।
ਜੇ ਇੱਥੇ ਆਉਂਦਾ ਤਾਂ ਗੁੱਡ ਆ ਹਨਾ, ਨਹੀਂ ਅਸੀਂ ਘਰੇ ਵੀ ਜਾ ਕੇ ਕਰ ਦਿਆਂਗੇ, ਬਟ ਜੇ ਚਾਰ ਪੰਜ ਗੱਡੀਆਂ ਇਕੱਠੀਆਂ ਹੋਣ।
ਹਾਂ, ਵੀ ਜੇ ਚੱਲ ਦੋ ਚਾਰ ਗੱਡੀਆਂ ਕਿਸੇ ਮਿੱਤਰਾਂ ਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ
ਤੇ ਇਹ ਬਈ ਜਿਵੇਂ ਮੈਂ ਦੇਖਦਾ ਵੀ ਉਹ ਇਹ ਕਿੰਨੇ ਕੁ ਟਾਈਮ ਬਾਅਦ ਕਰਵਾਉਣਾ ਚਾਹੀਦਾ ਇੰਜਣ ਜਿਹੜਾ ਇਹਦਾ, ਉਹ ਵੀ ਫਰਕ ਪੈਂਦਾ ਇਹਦੀ ਜਿਵੇਂ ਚੱਲਣ ਦੀ?
ਹਾਂਜੀ। ਇਹਦਾ ਵੀਰੇ ਚਲਾਵੇ ਦਾ ਵੀ ਬਹੁਤ ਫਰਕ ਪੈਂਦਾ ਗਾ।
ਜੀ
ਬਾਕੀ ਆਇਆ ਗੱਡੀ ਬੰਦਾ ਵਿੱਚੋਂ ਤਾਂ ਚਲੋ ਘਰੇ ਵੀ ਪਾਣੀ ਮਾਰ ਲੈਂਦਾ ਗਾ ਹਨਾ, ਆਪਾਂ ਘਰੇ ਅੱਜ ਕੱਲ੍ਹ ਸਮਰਸੀਬਲ ਹਰੇਕ ਦੇ ਘਰੇ ਹੈਗੀ ਆ, ਪਰ ਆਪਾਂ ਇੰਜਣ ਬਹੁਤ ਘੱਟ ਲੋਕ ਸਾਫ਼ ਕਰਾਉਂਦੇ, ਜਿਹੜਾ ਕਿ ਕਰਾਉਣਾ ਚਾਹੀਦਾ ਗਾ।
ਹਾਂਜੀ ਬਾਈ ਜੀ, ਕਰਾਉਣਾ ਚਾਹੀਦਾ।
ਹਾਂਜੀ, ਕਿਉਂਕਿ ਉਹਦੇ ਨਾਲ ਆਪਾਂ ਨੂੰ ਮੇਨਟੇਨੈਂਸ ਵੀ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਵੀ ਕੀ ਕਮੀ ਆ ਕੀ ਪੇਸ਼ੀ ਹੈ ਹਨਾ।
ਠੀਕ ਹੈ ਜੀ। ਹਾਂ, ਕਿੱਥੋਂ ਤੇਲ ਨਿਕਲਦਾ ਫਿਰ ਪਤਾ ਲੱਗ।
ਆਪਾਂ ਵੀ ਨਿੱਤ ਨਹਾਉਂਦੇ ਆਗੇ ਹਨਾ, ਤੇ ਫਿਰ ਆਪਾਂ ਇੰਜਣ ਕਿਉਂ ਨਹੀਂ ਕਰਾਉਂਦੇ?
ਹਾਂਜੀ ਬਾਈ
ਜ਼ਰੂਰ ਕਰਾਉਣਾ ਚਾਹੀਦਾ, ਮੈਂ ਤਾਂ ਇਹ ਰਾਏ ਦਿੰਦਾ ਸਾਰੇ ਭੈਣ ਭਰਾਵਾਂ ਨੂੰ।
ਜੀ। ਬਾ ਇੱਕ ਗੱਲ ਇੱਥੇ ਖਾਸ ਹੋਰ ਆ ਬਾਈ, ਜੇ ਹੁਣ ਆਹ ਗੱਡੀ ਦੇਖੀ ਇੱਕ ਮੈਂ, ਮੰਨ ਲਓ ਮੈਂ ਹੁਣ ਗੱਡੀ ਲੈਣ ਆਇਆ ਇੱਕ ਪੁਰਾਣੀ, ਇੱਕ ਤਾਂ ਮੈਂ ਆਹ ਗੱਡੀ ਦੇਖਦਾ ਤੇ ਇੱਕ ਗੱਡੀ ਮੈਂ ਆਹ ਦੇਖਦਾ, ਜਦੋਂ ਇੰਨਾ ਸਾਫ਼ ਇੰਜਣ ਦੇਖੂੰਗਾ ਬੰਦਾ ਵੀਹ ਹਜ਼ਾਰ ਪੰਜਾਹ ਹਜ਼ਾਰ ਤਾਂ ਹੱਸ ਕੇ ਹੀ ਦੇ ਜਾਂਦਾ,
ਹਾਂਜੀ ਹਾਂਜੀ ਹਾਂਜੀ। ਰੇਟ ਦਾ ਹੀ ਵੀਰੇ ਚੌਗਣਾ ਫਰਕ ਪੈ ਜਾਣਾ ਗਾ, ਠੀਕ ਆ ਨਾ।
ਚੌਗਣਾ ਫਰਕ ਪੈ ਜਾਂਦਾ। ਹੁਣ ਆਹ ਮਰੂਤੀ ਆ, ਤੁਸੀਂ ਯਕੀਨ ਨਹੀਂ ਮੰਨਣਾ ਮਿੱਤਰੋ ਵੀ ਅੱਠ ਸੌ ਪੁਰਾਣੀ ਮਰੂਤੀ ਆ, ਤੇ ਇੰਨੀ ਸਫਾਈ ਤੁਸੀਂ ਨਵੀਂ ਗੱਡੀ ਦੇ ਨਵੇਂ ਇੰਜਣ 'ਚ ਨਹੀਂ ਆਪਾਂ ਨੂੰ ਦੇਖਣ ਨੂੰ ਮਿਲਦੀ।
ਹਾਂਜੀ ਬਿਲਕੁਲ ਜੀ। ਇਹ ਇਹ ਜਿੱਦਣੇ ਵੀਰੇ ਤੁਹਾਨੂੰ ਦੱਸਿਆ ਹੈਗਾ ਜੀ, ਜਿੱਦਣੇ ਆਪਣੇ ਕੋਲੇ ਆਈ ਸੀਗੀ, ਇਹਦੇ ਝਾਕਣ ਨੂੰ ਦਿਲ ਨਹੀਂ ਕਰਦਾ ਸੀਗਾ, ਪਰ ਆਪਾਂ ਇਹ ਵੀ ਮਾਲਕ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਆ ਰਿਜ਼ਲਟ ਹਨਾ।
ਤੇ ਜੀ ਠੀਕ ਆ ਬਾਈ ਜੀ। ਜੀ ਬਾਈ। ਤੇ ਲਓ ਵੀ ਮਿੱਤਰੋ, ਪੂਰੀ ਗੱਲ ਬਣਾਈ ਪਈ ਆ ਤੇ ਬਾਈ ਨੇ ਸਾਰਾ ਦੱਸਤਾ। ਤੇ ਅੱਗੇ ਬਾਈ ਰੇਟ ਦਾ ਇੱਕ ਹੁੰਦਾ ਵੀ ਰੇਟ ਦਾ ਕੀ ਰਹਿੰਦਾ ਆਪਣਾ
ਰੇਟ ਦਾ ਕੋਈ ਨਾ, ਜਿਹੋ ਜਿਹਾ ਬਾਕੀ ਜਿਹੋ ਜਿਹਾ ਕੰਮ ਹੋਇਆ ਉਹੋ ਜਿਹਾ ਰੇਟ ਆਪਾਂ ਲੈ ਲੈਂਦੇ ਹਾਂ, ਕੋਈ ਰੇਟ ਬਾਹਲਾ ਨਹੀਂ ਹੈਗਾ, ਜਾਇਜ਼ ਹੀ ਹੈਗਾ।
ਕੰਡੀਸ਼ਨ? ਜੀ ਠੀਕ ਆ ਜੀ।
ਅਤੇ ਜਿੰਨਾ ਕੁ ਹਾਂ ਮੌਕੇ ਦੇ ਕੰਡੀਸ਼ਨ ਦੇ ਹਿਸਾਬ ਨਾਲ।
ਮੰਨ ਲਓ ਉਹ ਤਾਂ ਮੌਕੇ ਤੇ ਕੰਡੀਸ਼ਨ ਦੇਖਾਂਗੇ ਆਪਾਂ ਵੀ ਗੱਡੀ ਦਾ ਹਾਲਾਤ ਕੀ ਨੇ।
ਹਾਂਜੀ।
ਠੀਕ ਆ ਬਾਈ ਜੀ।
ਅੱਛਾ ਦੋਸਤੋ, ਇਹ 'ਤੇ ਟਾਈਮ ਵੀ ਕੋਈ ਜ਼ਿਆਦਾ ਨਹੀਂ ਲੱਗਦਾ ਗਾ, ਜਿੰਨਾ ਟਾਈਮ ਮੰਨ ਲਓ ਬਾਹਰੋਂ ਬਾਹਰੋਂ ਆਪਾਂ ਵਾਸ਼ ਕਰਦੇ ਹਾਂ, ਇੰਨੇ ਟਾਈਮ 'ਚ ਹੀ ਮੰਨ ਲਓ ਆਪਾਂ ਇੰਜਣ ਕਰ ਦਿੰਦੇ ਹਾਂ।
ਜੀ ਇੰਜਨ ਦੀ ਸਫਾਈ ਕਰਕੇ ਦੇ ਦਿੰਦੇ ਬਾਈ ਜੀ।
ਹਾਂਜੀ, ਇੰਨੇ ਟਾਈਮ 'ਚ ਹੀ ਇੰਜਣ ਦੀ ਸਫਾਈ ਹੋ ਜਾਂਦੀ ਹੈ ਜੀ। ਆਪਾਂ ਕਹਿੰਦੇ ਹਾਂ ਇਹ 'ਤੇ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਲੱਗਦਾ, ਬਸ ਜਿੰਨੇ ਜਿੰਨੇ 'ਚ ਬਾਹਰੋਂ ਹੋਊਗੀ ਉਨੇ ਟਾਈਮ 'ਚ ਹੀ ਆਪਾਂ ਇਹਨੂੰ ਇੰਜਣ ਤੁਹਾਡਾ ਕਲੀਨ ਕਰਕੇ ਦੇ ਦਿਆਂਗੇ।
ਜੀ ਬਾਈ ਜੀ।
ਬਾਈ ਜੀ, ਜਿਹਨੇ ਕੰਮ ਕਰਨਾ ਹੋਵੇ ਨਾ, ਆਪਣੇ ਪੰਜਾਬ 'ਚ ਹੀ ਬਹੁਤ ਕੰਮ ਆ, ਠੀਕ ਆ ਨਾ।
ਜੀ ਬਾਈ।
ਅੱਜ ਕੱਲ੍ਹ ਦੇ ਹੁਣ ਲੋਕਾਂ ਨੂੰ ਮੰਨ ਲਾ ਨਵੇਂ ਮੁੰਡਿਆਂ ਨੂੰ ਕਰੇਜ ਆ ਵੀ ਆਪਾਂ ਕੈਨੇਡਾ ਅਮਰੀਕਾ, ਪੰਜਾਬ ਛੱਡ ਛੱਡ ਕੇ ਜਾਂਦੇ ਆ, ਠੀਕ ਆ।
ਜੀ।
ਜਿਹਨੇ ਕੰਮ ਕਰਨਾ ਇੱਥੇ ਹੀ ਵੀਰੇ ਸੋਨਾ ਗਾ ਆਪਣਾ।
ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਅਮਰੀਕਾ ਬਸ।
ਹਾਂ ਬਿਲਕੁਲ, ਉਹਦਾ ਇੱਥੇ ਹੀ ਅਮਰੀਕਾ, ਜਿਹਦਾ ਕੰਮ ਦਾ ਤਰੀਕਾ ਬਾਕਾ ਬੰਦੇ ਦੇ ਹੱਥ 'ਚ ਗੁਣ ਹੋਵੇ, ਠੀਕ ਆ।
ਠੀਕ ਹੈ ਜੀ, ਬੰਦਾ ਕਰਨ ਵਾਲਾ ਚਾਹੀਦਾ ਹੈਗਾ। ਜੀ
ਆਹ ਦੇਖ ਲਓ, ਸਾਨੂੰ ਮਾਲਕ ਨੇ ਐਡੀ ਕੁ ਉਹ ਕਲਾ ਦਿੱਤੀ ਆ, ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ ਦੋਸਤੋ, ਕਿਰਪਾ ਉਸ ਮਾਲਕ ਦੀ ਆ।
ਜੀ ਜੀ, ਕਿਆ ਬਾਤ ਹੈ ਜੀ। ਤੇ ਲਓ ਵੀ ਮਿੱਤਰੋ, ਬਾਈ ਦਾ ਨੰਬਰ ਨੋਟ ਕਰ ਲਿਓ।
ਤੇ
ਤੇ ਅੱਗੇ ਨਾ ਬਾਈ ਦੇ ਜਿਹੜੇ ਮਿੱਤਰਾਂ ਦੀਆਂ ਗੱਡੀਆਂ ਠੀਕ ਕਰੀਆਂ, ਇੱਕ ਦੋ ਬਾਈ ਆਏ ਹੋਏ ਨੇ, ਉਹਨਾਂ ਦਾ ਰਿਵਿਊ ਵੀ ਲਵਾਂਗੇ, ਉਹਨਾਂ ਤੋਂ ਜਾਣਾਂਗੇ ਵੀ ਉਹਨਾਂ ਨੂੰ ਕਿਵੇਂ ਲੱਗਿਆ ਵੀਰ ਹੋਰਾਂ ਦਾ ਕੰਮ।
ਬਿਲਕੁਲ
ਤੇ ਆਜੋ ਗੱਲਬਾਤ ਕਰਦੇ ਹਾਂ। ਆਪਣੇ ਨਾਲ ਨਾ ਬਾਈ ਹੋਰਾਂ ਦੇ ਮਿੱਤਰ ਨੇ ਜਿਹੜੇ ਇੱਥੋਂ ਗੱਡੀਆਂ ਦਾ ਕੰਮ ਕਰਵਾਉਂਦੇ ਰਹਿੰਦੇ ਰੈਗੂਲਰ, ਤੇ ਬਾਈ ਹੋਰਾਂ ਤੋਂ ਜਾਣਦੇ ਆ ਵੀ ਬਾਈ ਕਿਵੇਂ ਲੱਗਦਾ ਬਾਈ ਹੋਰਾਂ ਦਾ ਕੰਮ।
ਵੀਰੇ ਮੈਨੂੰ ਇੱਥੇ ਆਉਂਦੇ ਨੂੰ ਹੋ ਗਏ ਆ ਤਿੰਨ ਤੋਂ ਚਾਰ ਸਾਲ ਹੋ ਗਏ ਆ।
ਠੀਕ ਹੈ
ਮੇਰੇ ਕੋਲ ਵਰਨਾ ਗੱਡੀ ਸੀ, ਇੱਥੇ ਮੈਨੂੰ ਆਹ ਮੁੰਡਾ ਲੈ ਕੇ ਆਇਆ ਸੀ ਆਪਣਾ ਮਿੱਤਰ, ਤੇ ਉਦੋਂ ਤੋਂ ਮਤਲਬ ਕਿ ਕੰਮ ਬਾਈ ਹੁਣਾਂ ਦਾ ਇੰਨਾ ਵਧੀਆ ਲੱਗਿਆ, ਕੰਮ ਨੂੰ ਛੱਡ ਨੇਚਰ ਬਾਈ ਹੁਣਾਂ ਦਾ ਇੰਨਾ ਘੈਂਟ ਵੀ ਸਾਡਾ ਇੰਨਾ ਪਿਆਰ ਪੈ ਗਿਆ, ਹੁਣ ਅਸੀਂ ਘਰਾਂ ਤੱਕ ਵੀ ਵਰਤਦੇ ਹਾਂ ਆਪਣੇ।
ਜੀ, ਠੀਕ ਹੈ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਕੰਮ ਗੱਡੀਆਂ ਚਲੋ ਸਾਰੇ ਬਾਹਰੋਂ ਧੋਂਦੇ ਹੀ ਆ, ਸਾਰੇ ਕਰਦੇ ਆ ਕੰਮ, ਪਰ ਜਿਹੜਾ ਇਹਨਾਂ ਦਾ ਇੰਜਨ ਦਾ ਕੰਮ ਆ, ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਯੂਜ਼ ਕਰਦੇ ਆ, ਸਾਨੂੰ ਨਹੀਂ ਦੱਸਦੇ ਨਾਮ ਇਹ ਕੀ ਕਰਦੇ ਆ ਕੀ ਨਹੀਂ, ਪਤਾ ਨਹੀਂ।
ਜੀ ਬਾਈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ ਜੀ
ਅਸੀਂ ਪੁੱਛਦੇ ਰਹਿੰਦੇ ਵੀ ਕੀ ਲਾਉਂਦੇ ਹੋ, ਪਰ ਨਹੀਂ ਦੱਸਦੇ, ਪਤਾ ਨਹੀਂ ਕੀ ਲਾਉਂਦੇ ਆ, ਚਮਕਾ ਦਿੰਦੇ ਆ ਗੱਡੀਆਂ। ਤੇ ਅਸੀਂ ਇਹ ਤੋਂ ਬਾਅਦ ਹੋਰ ਕਿਤੇ ਗਏ ਹੀ ਨਹੀਂ।
ਠੀਕ
ਸਾਡਾ ਯਾਰ ਦੋਸਤ ਹੋਰ ਵੀ ਜਿੰਨੇ ਵੀ ਆ ਦੇਖ ਕੇ ਸਾਰੇ ਇੱਥੇ ਆਉਂਦੇ ਆ, ਸਾਰਾ ਫਰੈਂਡ ਸਰਕਲ ਇੱਥੇ ਹੀ ਆ, ਮੁੰਡੇ ਖੜੇ ਆ।
ਠੀਕ। ਸਾਰਾ ਫਰੈਂਡ ਸਰਕਲ ਬਾਈ ਤੋਂ ਹੀ ਕਰਾਉਂਦਾ।
ਬਾਕੀ ਇੱਥੇ ਆ ਕੇ ਸਾਨੂੰ ਹੋਰ ਬੜੇ ਮਿੱਤਰ ਮਿਲੇ ਆ ਇੱਥੇ ਸਾਡੇ ਆ ਭਰਾ, ਇਹਨਾਂ ਨਾਲ ਸਰਕਲ ਬਣਿਆ ਤੇ ਇੰਨਾ ਜ਼ਿਆਦਾ ਪਿਆਰ ਪੈ ਗਿਆ ਵੀ ਸਾਰੇ ਹੀ ਇੱਥੇ ਆਉਂਦੇ ਆ ਹੁਣ।
ਠੀਕ ਹੈ ਜੀ ਜੀ ਜੀ,
ਇਹ ਆ ਤੁਹਾਡੇ ਸਾਹਮਣੇ ਖੜੇ ਆ।
ਠੀਕ ਹੈ ਜੀ।
ਹਾਂਜੀ, ਇਹ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਨੇਚਰ ਦਾ ਤਾਂ ਬਾਈ ਹੋਰਾਂ ਦਾ ਉਦੋਂ ਪਤਾ ਲੱਗ ਗਿਆ ਸੀਗਾ ਜਦੋਂ ਮੈਂ ਆਇਆ ਬਾਈ ਹੋਰਾਂ ਕੋਲੇ, ਮਿੱਤਰ ਹੀ ਮਿੱਤਰ ਆ ਗਏ ਸੀ ਇੱਥੇ, ਹਨਾ।
ਹਾਂਜੀ ਹਾਂਜੀ ਹਾਂਜੀ, ਮਿੱਤਰ ਇਕੱਠੇ ਹੋ ਗਏ ਸਾਰੇ।
ਤੇ ਇਹ ਇੱਕ ਚੰਗੇ ਇਨਸਾਨ ਦੀ ਨਿਸ਼ਾਨੀ ਹੁੰਦੀ ਹੈਗੀ, ਤੇ ਨਹੀਂ ਤਾਂ ਕਹਿੰਦੇ ਹੁੰਦੇ ਅੱਜ ਕੱਲ੍ਹ ਬੰਦਾ ਨਹੀਂ ਮਿਲਦਾ,
ਨਿਸ਼ਾਨੀ ਆ ਵੀਰੇ, ਬਿਲਕੁਲ ਜੀ, ਬਿਲਕੁਲ ਬਿਲਕੁਲ
ਬਿਲਕੁਲ
ਤੇ
ਬਿਲਕੁਲ ਬਿਲਕੁਲ ਬਾਈ।
ਟਾਈਮ ਹੀ ਹੈ ਨਹੀਂਗਾ ਜੀ ਕਿਸੇ ਕੋਲ
ਬਹੁਤ ਵੱਡੀ ਗੱਲ ਆ, ਟਾਈਮ
ਹਾਂਜੀ ਹਾਂਜੀ
ਹਨਾ।
ਹੀ ਹੈ ਨਹੀਂ। ਹਾਂਜੀ ਹਾਂ ਬਾਈ
ਹਾਂਜੀ ਹਾਂਜੀ। ਬਾਕੀ ਜਿਹੜੇ ਪੁਰਾਣਾ ਵੀ ਬਾਈ, ਕੋਈ ਗੱਡੀਆਂ ਪੁਰਾਣੀਆਂ ਜਿਹੜੇ ਪਹਿਲਾਂ ਆਏ ਹੁੰਦੇ ਆ, ਉਹ ਪੁਰਾਣੀ ਗੱਡੀ ਲੈ ਕੇ ਆਉਂਦੇ ਆ।
ਜੀ।
ਜਦੋਂ ਉਹ ਗੱਡੀ ਅਸੀਂ ਕਰਦੇ ਆ ਸਾਫ਼, ਫਿਰ ਐਂ ਹੁੰਦਾ ਵੀ ਯਾਰ ਬੰਦਾ ਇੰਨੇ ਟਾਈਮ ਬਾਅਦ ਆਇਆ, ਵੀ ਇੰਨਾ ਪਿਆਰ ਕਰਦੇ ਆ ਲੋਕ ਬਾਈ ਨੂੰ।
ਵੀ ਲੋਕ ਯਾਰ ਇੰਨੇ ਸ਼ੌਂਕੀ ਤੀਹ ਤੀਹ ਸਾਲ ਪੁਰਾਣੀਆਂ ਗੱਡੀਆਂ ਘਰੇ ਸਾਂਭੀ।
ਹਾਂ, ਸ਼ੌਂਕੀ ਆ, ਪੁਰਾਣੀਆਂ ਗੱਡੀਆਂ ਵੀ ਲੈ ਕੇ ਆਉਂਦੇ ਆ। ਬਿਲਕੁਲ ਬਾਈ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ ਹਾਂ ਹਾਂਜੀ
ਲਓ ਵੀ ਮਿੱਤਰੋ, ਹੁਣ ਜੇ ਪੁਰਾਣੀ ਗੱਡੀ ਕਿਤੇ ਖੜੀ ਹੈ ਤੁਹਾਡੇ ਕੋਲੇ, ਹੁਣ ਤੁਸੀਂ ਬਾਹਰੋਂ ਆਪਦਾ ਕਿਤੋਂ ਮਰਜ਼ੀ ਕਰਾ ਲਿਓ, ਅੰਦਰ ਵਾਲਾ ਟੈਨਸ਼ਨ ਤੁਹਾਡੀ ਬਾਈ ਦੀ।
ਹਾਂਜੀ, ਅੰਦਰ ਵਾਲਾ ਬਾਈ ਦੀ ਹੈ, ਬਿਲਕੁਲ ਜੀ।
ਜੀ
ਬਾਈ ਮੇਰਾ ਪਿੰਡ ਦਵਾਨਾ ਗਾ, ਹਠੂਰ ਤੋਂ ਤਿੰਨ ਕਿਲੋਮੀਟਰ।
ਜੀ, ਠੀਕ ਹੈ ਜੀ,
ਪਰ ਦੀਪ ਬਾਈ ਨਾਲ ਵਰਤਦਿਆਂ ਨੂੰ ਮੇਰੇ ਹਿਸਾਬ ਨਾਲ ਅਸੀਂ ਦੋ ਹਜ਼ਾਰ ਦੋ ਦੂ ਦੇ ਵਰਤਦੇ ਹੋਵਾਂਗੇ ਇੱਕ ਦੂਜੇ ਨਾਲ। ਪਹਿਲਾਂ ਮੇਰੇ ਡੈਡੀ ਹੁਣਾਂ ਦੇ ਫਰੈਂਡ ਸਰਕਲ ਸੀ, ਫਿਰ ਸਾਡਾ ਫਰੈਂਡ ਸਰਕਲ ਬਣਿਆ।
ਠੀਕ ਹੈ ਜੀ, ਠੀਕ ਹੈ ਜੀ
ਇੱਕ ਗੱਲ ਹੁੰਦੀ ਆ, ਬਾਈ ਨੂੰ ਮੁੱਢ ਤੋਂ ਹੀ ਬਾਈ ਮਸ਼ੀਨਰੀ ਨਾਲ ਇੰਨਾ ਸ਼ੌਂਕ ਤੇ ਪਿਆਰ ਆ, ਜਿੱਥੇ ਪਿਆਰ ਤੇ ਸ਼ੌਂਕ ਰਲ ਜਾਣ ਉੱਥੇ ਗੱਲ ਮੱਲੋ ਮੱਲੀ ਬਣ ਜਾਂਦੀ ਹੈ।
ਜੀ। ਉੱਥੇ ਕੰਮ ਦੀ ਤਸੱਲੀ ਹੋਣੀ ਹੋਣੀ ਹੈ
ਹਾਂ, ਮੰਨ ਲਓ ਗੱਡੀ
ਹੋਣੀ ਹੋਣੀ
ਜੀ
ਇੱਕ ਵਾਰੀ ਤੁਸੀਂ ਲਿਆ ਕੇ ਖੜਾਤੀ, ਉਹ ਗੱਡੀ ਖੜੀ ਆ, ਹੁਣ ਤੋਂ ਤੁਸੀਂ ਘੰਟੇ ਨੂੰ ਗੱਡੀ ਦਾ ਮੂੰਹ ਦੇਖ ਲਓ ਬਾਈ ਜੀ, ਵਿੱਚ ਤੁਹਾਡਾ ਚਿੱਤ ਲੱਗਣ ਆਇਆ, ਅਗਲਾ ਕਹਿੰਦਾ ਯਾਰ ਗੱਡੀ ਵਿੱਚੋਂ ਰੰਗ ਕਰਾਈ ਆ
ਜੀ, ਬਿਲਕੁਲ,
ਕਹਿੰਦੇ ਆ ਬਾਈ।
ਬਈ, ਇੰਜਣ ਖੋਲ ਕੇ ਤਾਂ ਨਹੀਂ ਯਾਰ ਕਿਤੇ ਵਿੱਚੋਂ ਕਰੀ।
ਕਿਆ ਬਾਤ ਹੈ ਜੀ।
ਤੇ ਟਾਈਮ ਬਾਈ ਅਗਲਾ ਉਹ ਗੱਡੀ ਅਗਲਾ ਕਹਿੰਦਾ ਯਾਰ ਦੋ ਦਿਨ ਖੜਾਉਣੀ ਪਊਗੀ, ਪੱਟ ਕੇ ਧੋਣੀ ਆ।
ਹਾਂ ਹਾਂਜੀ,
ਇੱਕ ਘੰਟਾ ਕਾਫੀ ਆ ਬਾਈ। ਬਾਈ ਕੋਲੇ ਯਾਰ ਕੈਮੀਕਲ ਪਤਾ ਨਹੀਂ ਕਿਹੜੇ ਆ, ਦੱਸਿਆ ਸਾਨੂੰ ਵੀ ਨਹੀਂ, ਵਰਤਦੇ ਅਸੀਂ ਪਰਿਵਾਰਾਂ ਤੱਕ, ਇੰਨਾ ਟਾਈਮ ਹੋ ਗਿਆ ਵਰਤਦਿਆਂ ਨੂੰ, ਕੈਮੀਕਲ ਦਾ ਸਾਨੂੰ ਵੀ ਨਹੀਂ ਪਤਾ, ਪਰ ਇੱਕ ਘੰਟੇ ਦੇ ਵਿੱਚ ਗੱਡੀ ਆ ਕੇ ਬੰਦਾ ਐਂ ਕਹਿੰਦਾ ਇੰਜਣ ਮੇਰਾ ਨਹੀਂ ਯਾਰ, ਇੰਜਣ ਤਾਂ ਨਹੀਂ ਬਦਲਤਾ ਕਿਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲਾ ਕਹਿੰਦਾ ਮੈਂ ਤਾਂ ਗੱਡੀ 'ਚ ਹੀ ਰੋਟੀ ਖਾਣੀ ਆ।
ਕੰਮ ਤਾਂ ਬਾਈ ਤਸੱਲੀ ਬਖਸ਼ ਆ।
ਕੀ ਬਾਤ ਹੈ ਜੀ,
ਹਾਂ, ਕੰਮ ਪੂਰਾ ਤਸੱਲੀ ਬਖਸ਼ ਆ ਯਾਰ।
ਇੱਕ ਬਾਈ ਲੱਗਦਾ ਘੰਟਾ ਹੀ ਆ ਇੱਥੇ, ਜਿਹੜਾ ਬੰਦਾ ਆ ਕੇ ਬੈਠ ਗਿਆ, ਬਾਈ ਨਾਲ ਗੱਲਾਂ ਕਰਨ ਲੱਗ ਗਿਆ, ਦੋ ਘੰਟੇ ਦੋ ਢਾਈ ਘੰਟੇ ਉਹਦੇ
ਫਿਰ ਤਾਂ
ਉਹਦਾ ਦੋ ਘੰਟੇ ਦਾ ਪੱਟਦੇ ਹੋਏ ਉਹਦਾ।
ਪੱਕੇ ਹੀ ਹੈ। ਚਾਹ ਬਣੀ ਜਾਂਦੀ ਹੈ ਬਾਈ, ਚਾਹ ਬਣਦੀ ਰਹਿੰਦੀ ਹੈ, ਜਿਹੜਾ ਬੰਦਾ ਆਇਆ ਚਾਹ ਬਣਾ ਲਓ ਵੀ, ਚਾਹ ਬਣਾ ਲਓ, ਚਾਹ ਬਣੀ
ਚਾਹ
ਠੀਕ ਹੈ ਜੀ,
ਜਾਂਦੀ ਹੈ।
ਤਾਂ ਬਾਈ ਤੁਸੀਂ ਐਂ ਹਿਸਾਬ ਲਾ ਲਓ ਵੀ ਦਿਹਾੜੀ ਦਾ ਦਸ ਕਿਲੋ ਦੁੱਧ ਲੱਗ ਜਾਂਦਾ ਗਾ।
ਹਾਂ,
ਠੀਕ ਹੈ ਜੀ। ਬਾਈ ਜਾਰੀਆਂ ਹੀ ਕਮਾਈਆਂ ਬਾਈ ਨੇ
ਹਾਂ ਹਾਂ,
ਲੈ ਆਓ ਦੁੱਧ, ਲੈ ਆਓ ਦੁੱਧ।
ਜੇ ਕਹਿ ਦਈਏ, ਤੇ ਬਹੁਤ ਵੱਡੀ ਗੱਲ ਆ ਬਾਈ ਇਹ, ਤੇ ਬਹੁਤ ਵਧੀਆ ਲੱਗਿਆ, ਸਾਨੂੰ ਵੀ ਨਵੇਂ ਯਾਰ ਮਿਲੇ ਅੱਜ।
ਯਾਰੀਆਂ ਹੀ ਕਮਾਈਆਂ, ਬਿਲਕੁਲ ਬਾਈ, ਬਿਲਕੁਲ।
ਧੰਨਵਾਦ ਦੋਸਤੋ
ਠੀਕ ਹੈ ਜੀ।
ਹਾਂ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ।